ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਆਪ ਸਾਰਿਆਂ ਦਾ ਥਾਂਦੀ ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦ ਜੀ। ਜੀ ਆਇਆਂ ਨੂੰ ਜੀ। ਤੁਸੀਂ ਸਾਡੇ ਘਰ ਮੇਰੇ ਵੀਰ Raghuveer Singh ਥਾਂਦੀ ਦੇ ਲੋਹੜੀ ਪ੍ਰੋਗਰਾਮ ਦੇ ਵਿੱਚ ਸਾਡੀਆਂ ਰੌਣਕਾਂ ਵਿੱਚ ਵਾਧਾ ਕਰਨ ਆਏ। ਜੀ ਆਇਆਂ ਨੂੰ ਜੀ, ਧੰਨਵਾਦ। ਦੇਸ਼ ਕੌਮ ਲਈ ਗੁਰੂ ਦਸ਼ਮੇਸ਼ ਵਾਂਗੂ ਨਾ ਕੋਈ ਖੜਿਆ ਤੇ ਨਾ ਹੀ ਖਲੋ ਸਕਦਾ। ਉਹ ਮੋਰਾਂ ਵਾਲੀਆ, ਕਲਗੀਧਰ ਵਰਗਾ ਨਾ ਕੋਈ ਹੋਇਆ ਤੇ ਨਾ ਕੋਈ ਹੋ ਸਕਦਾ। ਸਾਨੂੰ ਖੰਡੇ ਵਾਲੀ ਪਾਲ ਹੈ ਚੜ੍ਹਾਈ ਗੁਰਾਂ ਨੇ, ਸਾਨੂੰ ਵਿੱਦਿਆ ਹੈ ਵੱਖਰੀ ਪੜ੍ਹਾਈ ਗੁਰਾਂ ਨੇ। ਸਾਨੂੰ ਖੰਡੇ ਵਾਲੀ ਪਾਲ ਹੈ ਚੜ੍ਹਾਈ ਗੁਰਾਂ ਨੇ, ਸਾਨੂੰ ਵਿੱਦਿਆ ਹੈ ਵੱਖਰੀ ਪੜ੍ਹਾਈ ਗੁਰਾਂ ਨੇ। ਕੇਸ ਹੁੰਦੇ ਗੁਰੂ ਜੀ ਦੀ ਮੋਹਰ ਸੋਹਣਿਆ, ਕਦੇ ਭੁੱਲ ਕੇ ਵੀ ਕਤਲ ਕਰਾਈਏ ਨਾ। ਸਿੱਖੀ ਦੇ ਸਕੂਲ ਵਿੱਚ ਲਈਏ ਦਾਖਲਾ, ਸਿਰ ਕੱਟ ਜਾਵੇ ਨਾਮ ਕਟਵਾਈਏ ਨਾ। ਸਿੱਖੀ ਦੇ ਸਕੂਲ ਵਿੱਚ ਲਈਏ ਦਾਖਲਾ, ਸਿਰ ਕੱਟ ਜਾਵੇ ਕੇਸ ਕਟਵਾਈਏ ਨਾ। ਇੱਕ ਵਾਰੀ ਗੁਰਾਂ ਦਾ ਜੇ ਬਾਣਾ ਪਾ ਲਿਆ, ਫਿਰ ਪੰਜਾਂ ਹੀ ਕਕਾਰਾਂ ਨੂੰ ਤੂੰ ਧਾਰ ਕੇ ਰੱਖੀਂ। ਨਿੰਦਿਆ ਤੇ ਚੁਗਲੀ ਕਰੋਧ ਕੰਮ ਲੋਭ ਮਾਇਆ ਮੋਹ ਮਨ ਵਿੱਚੋਂ ਸਿੰਘਾ ਮਾਰ ਕੇ ਰੱਖੀਂ। ਇੱਕ ਵਾਰੀ ਗੁਰਾਂ ਦਾ ਜੇ ਬਾਣਾ ਪਾ ਲਿਆ, ਫਿਰ ਪੰਜਾਂ ਹੀ ਕਕਾਰਾਂ ਨੂੰ ਤੂੰ ਧਾਰ ਕੇ ਰੱਖੀਂ। ਨਿੰਦਿਆ ਤੇ ਚੁਗਲੀ ਕਰੋਧ ਕੰਮ ਲੋਭ ਮਾਇਆ ਮੋਹ ਮਨ ਵਿੱਚੋਂ ਸਿੰਘਾ ਮਾਰ ਕੇ ਰੱਖੀਂ। ਮਾਲਕ ਬਣਾਈ, ਮਾਲਕ ਬਣਾਈ, ਕਦੇ ਸ਼ੀਸ਼ੇ ਮੂਹਰੇ ਬਹਿ ਕੇ ਇਹਨੂੰ ਢਾਈਏ ਨਾ। ਸਿੱਖੀ ਦੇ ਸਕੂਲ ਵਿੱਚ ਲਈਏ ਦਾਖਲਾ, ਸਿਰ ਕੱਟ ਜਾਵੇ ਨਾਮ ਨਾ। ਸਿੱਖੀ ਦੇ ਸਕੂਲ ਵਿੱਚ ਲਈਏ ਦਾਖਲਾ, ਸਿਰ ਕੱਟ ਜਾਵੇ ਕੇਸ ਕਟਵਾਈਏ ਨਾ। ਬਾਜਾਂ ਵਾਲੇ ਦਾ ਏ ਜੱਗੋਂ ਵੱਖਰਾ ਸਕੂਲ, ਇੱਥੇ ਅਣਖ ਨਾ ਜੀਣ ਦੀ ਏ ਗੱਲ ਦੱਸਦੇ। ਜ਼ੁਲਮ ਨੀ ਕਰਨਾ ਤੇ ਜ਼ੁਲਮ ਨੀ ਸਹਿਣਾ, ਇੱਥੇ ਖੰਡਾ ਚੁੱਕਣੇ ਦਾ ਬਲ ਦੱਸਦੇ। ਬਾਜਾਂ ਵਾਲੇ ਦਾ ਏ ਜੱਗੋਂ ਵੱਖਰਾ ਸਕੂਲ, ਇੱਥੇ ਅਣਖ ਨਾ ਜੀਣ ਦੀ ਏ ਗੱਲ ਦੱਸਦੇ। ਜ਼ੁਲਮ ਨੀ ਕਰਨਾ ਤੇ ਜ਼ੁਲਮ ਨੀ ਸਹਿਣਾ, ਇੱਥੇ ਖੰਡਾ ਚੁੱਕਣੇ ਦਾ ਬਲ ਦੱਸਦੇ। ਇੱਕ ਵਾਰੀ, ਇੱਕ ਵਾਰੀ ਧਾਰ ਲਿਆ ਰੂਪ ਖਾਲਸੇ ਦਾ, ਉਹਦੇ ਉੱਤੇ ਰੰਗ ਹੋਰ ਕੋਈ ਚੜ੍ਹਾਈਏ ਨਾ। ਸਿੱਖੀ ਦੇ ਸਕੂਲ ਵਿੱਚ ਲਈਏ ਦਾਖਲਾ, ਸਿਰ ਕੱਟ ਜਾਵੇ ਕੇਸ ਕਟਵਾਈਏ ਨਾ। ਸਿੱਖੀ ਦੇ ਸਕੂਲ ਵਿੱਚ ਲਈਏ ਦਾਖਲਾ, ਸਿਰ ਕੱਟ ਜਾਵੇ ਨਾਮ ਕਟਵਾਈਏ ਨਾ। ਰਾਖੀ ਮਜਲੂਮਾਂ ਦੀ ਤੂੰ ਕਰਨੀ ਹਮੇਸ਼ਾ, ਖਾਲਸੇ ਦੇ ਤਾਈਂ ਹਰ ਪਲ ਦੱਸ ਦੇ। ਸਵਾ ਸਵਾ ਲੱਖ ਨਾਲ ਲੜਨਾ ਹੈ ਪੈਣਾ, ਨੀਹਾਂ ਵਿੱਚ ਖੜ੍ਹੇ ਨੌ ਨਿਹਾਲ ਦੱਸ ਦੇ। ਰਾਖੀ ਮਜਲੂਮਾਂ ਦੀ ਤੂੰ ਕਰਨੀ ਹਮੇਸ਼ਾ, ਹਰ ਪਲ ਦੱਸ ਦੇ। ਸਵਾ ਸਵਾ ਲੱਖ ਨਾਲ ਲੜਨਾ ਹੈ ਪੈਣਾ, ਨੀਹਾਂ ਵਿੱਚ ਖੜ੍ਹੇ ਨੌ ਨਿਹਾਲ ਦੱਸ ਦੇ। ਉੱਚੀ ਸੁੱਚੀ, ਉੱਚੀ ਸੁੱਚੀ ਖਾਲਸੇ ਦੀ ਸ਼ਾਨ ਵੱਖਰੀ, ਕਦੇ ਗੱਲ ਮੋਰਾਂ ਵਾਲੀਆ ਭੁਲਾਈਏ ਨਾ। ਸਿੱਖੀ ਦੇ ਸਕੂਲ ਵਿੱਚ ਲਈਏ ਦਾਖਲਾ, ਸਿਰ ਕੱਟ ਜਾਵੇ ਨਾਮ ਕਟਵਾਈਏ। ਸਕੂਲ ਵਿੱਚ ਲਈਏ ਦਾਖਲਾ, ਸਿਰ ਕੱਟ ਜਾਵੇ ਕੇਸ ਕਟਵਾਈਏ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਵਾਰ ਫਿਰ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਜੀ ਆਇਆਂ ਨੂੰ ਜੀ।